ਬਿਜ਼ਨਸ ਬਲਾਸਟਰ ਦੇ ਅੱਜ ਦੇ ਇਸ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਕਿ ਸਾਨੂੰ ਕਿੰਨੇ products build, create ਜਾਂ produce ਕਰਨੇ ਚਾਹੀਦੇ ਹਨ, ਯਾਨੀ ਕਿ ਸਾਨੂੰ ਕਿੰਨੇ ਪ੍ਰੋਡਕਟ ਤਿਆਰ ਕਰਨੇ ਚਾਹੀਦੇ ਹਨ। ਇਸ ਦੇ ਵਿੱਚ ਸਭ ਤੋਂ ਪਹਿਲੀ ਜੋ ਗੱਲ ਆਉਂਦੀ ਹੈ, ਉਹ ਆਉਂਦੀ ਹੈ ਮਾਰਕੀਟ ਡਿਮਾਂਡ ਦੀ। ਸੋ ਸਾਨੂੰ ਸਭ ਤੋਂ ਪਹਿਲਾਂ ਗ੍ਰਾਹਕਾਂ ਦੀ ਮੰਗ ਜਾਂ ਮਾਰਕੀਟ ਦੀ ਡਿਮਾਂਡ ਨੂੰ ਸਮਝਣਾ ਪਵੇਗਾ ਔਰ ਇਸ ਦੇ ਲਈ ਸਾਨੂੰ ਮਾਰਕੀਟ ਸਰਵੇ ਵੀ ਕਰਨਾ ਪਏਗਾ। ਸੋ ਜੇ ਕਿਸੇ ਖਾਸ ਸਰਵਿਸ ਦੀ ਡਿਮਾਂਡ ਜ਼ਿਆਦਾ ਹੈ, ਤਾਂ ਇੱਥੇ ਵਿਕਾਸ ਦੇ ਲਈ ਵਧੇਰੇ ਨਿਵੇਸ਼ ਕਰਿਆ ਜਾ ਸਕਦਾ ਹੈ। ਸੋ ਮਾਰਕੀਟ ਦੀ ਡਿਮਾਂਡ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਪ੍ਰੋਡਕਟ ਤੁਸੀਂ ਤਿਆਰ ਕਰੋਗੇ। ਦੂਸਰੇ ਨੰਬਰ ਤੇ ਆਉਂਦੇ ਹਨ ਰਿਸੋਰਸਿਸ। ਤੁਹਾਡੇ ਕੋਲ ਕਿੰਨੇ ਕੁ ਰਿਸੋਰਸਿਸ ਮੌਜੂਦ ਹਨ? ਰਿਸੋਰਸਿਸ ਵਿੱਚ ਤੁਹਾਡਾ ਸਮਾਂ, ਤੁਹਾਡਾ ਬਜਟ ਅਤੇ ਕੰਮ ਕਰਨ ਵਾਲੇ ਲੋਕ ਸ਼ਾਮਲ ਹਨ। ਜੇ ਤੁਹਾਡੇ ਕੋਲ ਸੀਮਿਤ ਰਿਸੋਰਸਿਸ ਹਨ, ਤਾਂ ਵੱਡੀ ਗਿਣਤੀ ਵਿੱਚ ਪ੍ਰੋਡਕਟ ਬਣਾਉਣਾ ਸੰਭਵ ਨਹੀਂ ਹੋ ਸਕਦਾ। ਸੋ ਆਪਣੇ ਰਿਸੋਰਸਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਪ੍ਰੋਡਕਟਸ ਦਾ ਨਿਰਮਾਣ ਕਰਨਾ ਚਾਹੀਦਾ ਹੈ। ਇਸ ਤੋਂ ਅਗਲਾ ਇੰਪੋਰਟੈਂਟ ਪੁਆਇੰਟ ਹੈ ਪ੍ਰੋਡਕਟ ਡਿਵੈਲਪਮੈਂਟ। ਕੁਝ ਵੀ ਨਵਾਂ ਬਣਾਉਣ ਲਈ ਸਮਾਂ ਅਤੇ ਮਿਹਨਤ ਲੱਗਦੀ ਹੈ। ਵੱਡੀ ਸੰਖਿਆ ਵਿੱਚ ਪ੍ਰੋਡਕਟ ਪੈਦਾ ਕਰਨ ਦੀ ਕੋਸ਼ਿਸ਼ ਕਰਕੇ ਆਪਣੇ ਰਿਸੋਰਸਿਸ ਨੂੰ ਫੈਲਾਉਣ ਦੀ ਬਜਾਏ ਹਾਈ ਕੁਆਲਿਟੀ ਵਾਲੇ ਪ੍ਰੋਡਕਟਸ, ਸਰਵਿਸਿਜ਼ ਦੀ ਇੱਕ ਛੋਟੀ ਜਿਹੀ ਸੰਖਿਆ ਨੂੰ ਵਿਕਸਿਤ ਕਰਨ ਤੇ ਧਿਆਨ ਕੇਂਦਰਿਤ ਕਰਨਾ ਵਧੇਰੇ ਸਟ੍ਰੈਟੇਜਿਕ ਹੋ ਸਕਦਾ ਹੈ। ਸੋ ਹਮੇਸ਼ਾ ਇਹ ਕੋਸ਼ਿਸ਼ ਕਰੋ ਕਿ ਗਿਣਤੀ ਭਾਵੇਂ ਪ੍ਰੋਡਕਟਸ ਦੀ ਘੱਟ ਹੋਵੇ, ਪਰ ਉਹ ਇੱਕ ਅੱਛੀ ਕੁਆਲਿਟੀ ਵਾਲੇ ਪ੍ਰੋਡਕਟ ਹੋਣ ਜਾਂ ਇੱਕ ਅੱਛੀਆਂ ਸਰਵਿਸਿਜ਼ ਤੁਸੀਂ ਪ੍ਰੋਵਾਈਡ ਕਰ ਸਕੋ। ਸੋ ਜ਼ਿਆਦਾ ਗਿਣਤੀ ਦੇ ਤੇ ਘਟੀਆ ਕੁਆਲਿਟੀ ਦੇ ਪ੍ਰੋਡਕਟ ਤਿਆਰ ਕਰਨ ਦੇ ਨਾਲ ਸਾਡੀ ਮਾਰਕੀਟਿੰਗ ਤੇ ਜਾਂ ਸਾਡੀ ਰੈਪੂਟੇਸ਼ਨ ਦੇ ਉੱਪਰ ਅਸਰ ਪਏਗਾ। ਅਗਲਾ ਪੁਆਇੰਟ ਹੈ ਡਾਈਵਰਸੀਫਿਕੇਸ਼ਨ। ਤੁਹਾਡੀ ਸਰਵਿਸ ਦੀ ਪੇਸ਼ਕਸ਼ ਨੂੰ ਵਿਭਿੰਨ ਬਣਾਉਣਾ ਰੈਵਨਿਊ ਸਟਰੀਮ ਨੂੰ ਵਧਾਉਣ ਵਿੱਚ ਮਦਦ ਕਰ ਸਕਦਾ ਹੈ। ਸੋ ਗਾਹਕਾਂ ਦੀ ਮੰਗ ਨੂੰ ਜਾਂ ਮਾਰਕੀਟ ਦੀ ਡਿਮਾਂਡ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੇ ਪ੍ਰੋਡਕਟ ਨੂੰ ਵਿਭਿੰਨ ਬਣਾਓ, ਉਸ ਦੇ ਵਿੱਚ ਵਿਭਿੰਨਤਾ ਲੈ ਕੇ ਆਓ। ਸੋ ਤੁਸੀਂ ਇਹ ਯਕੀਨੀ ਬਣਾਉਣਾ ਹੈ ਕਿ ਜੋ ਸਰਵਿਸਿਜ਼ ਤੁਸੀਂ ਪ੍ਰੋਵਾਈਡ ਕਰਦੇ ਹੋ, ਉਹ ਇੱਕ ਦੂਸਰੇ ਦੇ ਪੂਰਕ ਹਨ ਅਤੇ ਇੱਕ ਸਮਾਨ ਕਸਟਮਰ ਬੇਸ ਨੂੰ ਟਾਰਗੇਟ ਬਣਾਉਂਦੇ ਹਨ। ਯਕੀਨੀ ਬਣਾਓ ਕਿ ਜੋ ਸਰਵਿਸਿਜ਼ ਵੀ ਤੁਸੀਂ ਬਣਾਉਂਦੇ ਹੋ, ਉਹ ਇੱਕ ਦੂਸਰੇ ਦੇ ਪੂਰਕ ਹੋਣ ਤੇ ਇੱਕ ਸਮਾਨ ਕਸਟਮਰ ਬੇਸ ਨੂੰ ਹੀ ਟਾਰਗੇਟ ਬਣਾਉਂਦੇ ਹੋਣ।
ਸਕੇਲੇਬਿਲਿਟੀ। ਇਸ ਤੋਂ ਬਾਅਦ ਯਕੀਨੀ ਬਣਾਓ ਕਿ ਤੁਹਾਡੀ ਪ੍ਰੋਡਕਸ਼ਨ ਕੈਪੈਸਿਟੀ ਮਾਪਯੋਗ ਹੈ, ਤਾਂ ਜੋ ਤੁਹਾਡੇ ਬਿਜ਼ਨਸ ਦੇ ਵਧਣ ਦੇ ਨਾਲ ਨਾਲ ਇਸ ਨੂੰ ਵਧਾਇਆ ਜਾ ਸਕੇ। ਸੋ ਪ੍ਰੋਡਕਸ਼ਨ ਕੈਪੈਸਿਟੀ ਜੋ ਹੈ, ਇਸ 'ਤੇ ਵੀ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਸੋ ਬਿਜ਼ਨਸ ਜਿਵੇਂ ਜਿਵੇਂ ਵੱਧਦਾ ਹੈ, ਸਾਨੂੰ ਆਪਣੀ ਪ੍ਰੋਡਕਸ਼ਨ ਕੈਪੈਸਿਟੀ ਵੀ ਵਧਾਉਣੀ ਪਏਗੀ। ਬਾਜ਼ਾਰ ਦੀ ਮੰਗ ਨੂੰ ਪੂਰਾ ਕਰਨ ਲਈ ਲੋੜੀਂਦੇ ਪ੍ਰੋਡਕਟ ਬਣਾਉਣ ਅਤੇ ਆਪਣੇ ਆਪ 'ਤੇ ਬਹੁਤ ਸਾਰੇ ਪ੍ਰੋਡਕਟਸ ਦਾ ਬੋਝ ਨਾ ਪਾਉਣ ਦੇ ਵਿਚਕਾਰ ਸੰਤੁਲਨ ਬਣਾਉਣਾ ਵੀ ਮਹੱਤਵਪੂਰਨ ਹੈ। ਸੋ ਅਸੀਂ ਬਾਜ਼ਾਰ ਦੀ ਮੰਗ ਨੂੰ ਤਾਂ ਧਿਆਨ ਵਿੱਚ ਰੱਖਣਾ ਹੀ ਰੱਖਣਾ ਹੈ ਔਰ ਲੋੜੀਂਦੇ ਪ੍ਰੋਡਕਟ ਤਿਆਰ ਕਰਨੇ ਹਨ, ਪਰ ਇੰਨੇ ਵੀ ਪ੍ਰੋਡਕਟ ਨਹੀਂ ਤਿਆਰ ਕਰਨੇ ਕਿ ਸਾਡੇ ਉੱਪਰ ਬੋਝ ਪੈ ਜਾਏ ਜਾਂ ਬਹੁਤ ਸਾਰੇ ਪ੍ਰੋਡਕਟਸ ਦਾ ਬੋਝ ਪੈ ਜਾਏ। ਤੁਹਾਡੇ ਦੁਆਰਾ ਪੇਸ਼ ਕੀਤੀਆਂ ਜਾਂਦੀਆਂ ਸਰਵਿਸਿਜ਼ ਦਾ ਨਿਰੰਤਰ ਮੁਲਾਂਕਣ ਕਰਨਾ ਬਹੁਤ ਜ਼ਰੂਰੀ ਹੈ ਅਤੇ ਲੋੜ ਅਨੁਸਾਰ ਉਸ ਵਿੱਚ ਤਬਦੀਲੀਆਂ ਕਰਨਾ ਵੀ ਮਹੱਤਵਪੂਰਨ ਹੈ, ਤਾਂ ਜੋ ਪ੍ਰੋਡਕਟ ਢੁਕਵੇਂ ਅਤੇ ਲਾਭਕਾਰੀ ਰਹਿਣ। ਸੋ ਇਸ ਦੇ ਲਈ ਇਹ ਜ਼ਰੂਰੀ ਹੈ ਕਿ ਤੁਹਾਡੇ ਦੁਆਰਾ ਤਿਆਰ ਕੀਤੇ ਸਰਵਿਸਿਜ਼ ਅਤੇ ਪ੍ਰੋਡਕਟਸ ਦਾ ਲਗਾਤਾਰ ਮੁਲਾਂਕਣ ਕੀਤਾ ਜਾਵੇ। ਧੰਨਵਾਦ।